ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ ਡਿੱਗੀ ਹੋਈ ਫਸਲ ਜਾਂ ਕਣਕ ਤੇ ਵਰਖਾ ਜਾਂ ਤੂਫਾਨ ਨਾਲ ਟੇਢੀ ਹੋਈ ਤੇ ਸਿੱਧੀ ਕਣਕ, ਖੜ੍ਹੀ ਕਣਕ, ਇਹਨਾਂ ਤਿੰਨਾਂ ਦੇ ਵਿੱਚ ਕੀ ਫਰਕ ਹੈ, ਇਹਨਾਂ ਦਾ ਝਾੜ ਕਿੰਨਾ ਕਿੰਨਾ ਰਹਿੰਦਾ। ਪਹਿਲਾਂ ਜੇ ਆਪਾਂ ਖੜ੍ਹੀ ਕਣਕ ਦੀ ਬੱਲੀ ਦੇ ਵਜ਼ਨ ਦੀ ਗੱਲ ਕਰੀਏ, ਕਿਉਂਕਿ ਪ੍ਰਤੀ ਬੱਲੀ ਦਾ ਵਜ਼ਨ ਆਪਾਂ ਨੇ ਇਹ ਕੀਤਾ ਖੜ੍ਹੀ, ਟੇਢੀ ਅਤੇ ਡਿੱਗੀ ਕਣਕ ਦਾ, ਤਾਂ ਖੜ੍ਹੀ ਕਣਕ ਦੀ ਬੱਲੀ ਦਾ ਵਜ਼ਨ ਤਿੰਨ ਪੁਆਇੰਟ ਛੱਬੀ ਗ੍ਰਾਮ, ਟੇਢੀ ਕਣਕ ਦੀ ਬੱਲੀ ਦਾ ਵਜ਼ਨ ਦੋ ਪੁਆਇੰਟ ਇਕਿਆਸੀ ਗ੍ਰਾਮ ਅਤੇ ਡਿੱਗੀ ਹੋਈ ਕਣਕ ਦੀ ਬੱਲੀ ਦਾ ਔਸਤ ਵਜ਼ਨ ਦੀ ਗੱਲ ਕਰ ਰਿਹਾ ਮੈਂ ਦੋ ਪੁਆਇੰਟ ਚੌਦਾਂ ਗ੍ਰਾਮ। ਤਾਂ ਇਸੇ ਤਰੀਕੇ ਨਾਲ ਬੱਲੀ ਵਿਚਲੇ ਦਾਣਿਆਂ ਦੀ ਔਸਤ ਦਾ ਵਜ਼ਨ ਕੀਤਾ ਗਿਆ ਤਾਂ ਦੋ ਪੁਆਇੰਟ ਵੀਹ ਗ੍ਰਾਮ ਵਜ਼ਨ ਖੜ੍ਹੀ ਬੱਲੀ ਦੇ ਦਾਣਿਆਂ ਦਾ, ਇੱਕ ਪੁਆਇੰਟ ਇਕਿਆਸੀ ਗ੍ਰਾਮ ਟੇਢੀ ਹੋਈ ਕਣਕ ਦੀ ਬੱਲੀ ਦੇ ਵਿੱਚੋਂ ਦਾਣਿਆਂ ਦਾ ਅਤੇ ਇੱਕ ਪੁਆਇੰਟ ਇਕੱਤੀ ਗ੍ਰਾਮ ਡਿੱਗੀ ਹੋਈ ਕਣਕ ਦੀ ਵਿੱਚੋਂ ਬੱਲੀ ਦੇ ਦਾਣਿਆਂ ਦਾ ਵਜ਼ਨ ਆਇਆ। ਤਾਂ ਹੁਣ ਪ੍ਰਤੀ ਮੀਟਰ ਆਪਾਂ ਨੇ ਇਹ ਪਿਛਲੇ ਸਾਲ ਕਣਕ ਵੱਢੀ ਤੀ, ਤਾਂ ਪ੍ਰਤੀ ਮੀਟਰ ਛੇ ਸੌ ਸੱਠ ਗ੍ਰਾਮ ਖੜ੍ਹੀ ਕਣਕ ਦਾ ਵਜ਼ਨ ਆਇਆ ਅਤੇ ਟੇਢੀ ਹੋਈ ਕਣਕ ਦੇ ਦਾਣਿਆਂ ਦਾ ਵਜ਼ਨ ਪੰਜ ਸੌ ਤਰਤਾਲੀ ਗ੍ਰਾਮ ਪ੍ਰਤੀ ਮੀਟਰ ਅਤੇ ਡਿੱਗੀ ਹੋਈ ਕਣਕ ਦਾ ਤਿੰਨ ਸੌ ਤਰਾਨਵੇਂ ਗ੍ਰਾਮ ਪ੍ਰਤੀ ਮੀਟਰ ਦਾਣਿਆਂ ਦਾ ਵਜ਼ਨ ਆਇਆ। ਹੁਣ ਜੇ ਆਪਾਂ ਕੁੱਲ ਵਜ਼ਨ ਪ੍ਰਤੀ ਏਕੜ ਦੀ ਗੱਲ ਕਰੀਏ ਇਹਨਾਂ ਅੰਕੜਿਆਂ ਦੇ ਨਾਲ ਹੀ, ਤਾਂ ਛੱਬੀ ਪੁਆਇੰਟ ਇਕਹੱਤਰ ਕੁਆਂਟਲ ਪ੍ਰਤੀ ਏਕੜ ਖੜ੍ਹੀ ਕਣਕ ਦਾ ਵਜ਼ਨ, ਯਾਨੀ ਕਿ ਛਿਆਹਠ ਮਣ ਦੇ ਕਰੀਬ, ਅਤੇ ਟੇਢੀ ਹੋਈ ਕਣਕ ਦਾ ਇੱਕੀ ਪੁਆਇੰਟ ਸਤਾਨਵੇਂ ਕੁਆਂਟਲ, ਯਾਨੀ ਕਿ ਪਚਵੰਜਾ ਮਣ ਦੇ ਕਰੀਬ, ਅਤੇ ਡਿੱਗੀ ਹੋਈ ਕਣਕ ਦਾ ਵਜ਼ਨ ਹੈ ਜਿਹੜਾ ਉਹ ਪੰਦਰਾਂ ਪੁਆਇੰਟ ਨੱਬੇ ਕੁਆਂਟਲ, ਯਾਨੀ ਕਿ ਉਨਤਾਲੀ ਮਣ ਦੇ ਕਰੀਬ ਵਜ਼ਨ ਆਪਣੇ ਕੋਲੇ ਆਇਆ। ਤਾਂ ਇਹ ਅੰਕੜੇ ਇਹ ਸਿੱਧ ਕਰਦੇ ਨੇ ਬਈ ਜਿਹੜੀ ਖੜ੍ਹੀ ਕਣਕ ਹੈ ਉਹਦੇ ਉਹਦੇ ਵਿੱਚ ਦਾਣਿਆਂ ਦਾ ਵਜ਼ਨ ਸਭ ਤੋਂ ਵੱਧ, ਫਿਰ ਟੇਢੀ ਅਤੇ ਡਿੱਗੀ ਹੋਈ ਕਣਕ ਦਾ ਸਭ ਤੋਂ ਘੱਟ ਵਜ਼ਨ ਆਉਂਦਾ। ਇੱਕ ਹੋਰ ਗੱਲ ਇਹਨਾਂ ਅੰਕੜਿਆਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ ਵੀ ਜਿਵੇਂ ਆਪਾਂ ਬੱਲੀ ਦੇ ਵਿੱਚ ਦਾਣੇ ਅਤੇ ਫੂਸ ਦੇਖਦੇ ਹਾਂ, ਅਤੇ ਦੋਵਾਂ ਦੀ ਜਦੋਂ ਮੈਂ ਪ੍ਰਤੀਸ਼ਤ ਕੱਢੀ ਅਤੇ ਉਹਦੇ ਵਿੱਚ ਖੜ੍ਹੀ ਕਣਕ ਦੇ ਵਿੱਚ ਸਤਾਹਠ ਪੁਆਇੰਟ ਪੰਜ ਪ੍ਰਤੀਸ਼ਤ ਦਾਣੇ ਆਏ ਅਤੇ ਬੱਤੀ ਪੁਆਇੰਟ ਪੰਜ ਪ੍ਰਤੀਸ਼ਤ ਫੂਸ ਆਇਆ, ਅਤੇ ਟੇਢੀ ਹੋਈ ਕਣਕ ਦੇ ਵਿੱਚੋਂ ਚੌਂਹਠ ਪੁਆਇੰਟ ਪੰਜ ਪ੍ਰਤੀਸ਼ਤ ਦਾਣੇ ਅਤੇ ਪੈਂਤੀ ਪੁਆਇੰਟ ਪੰਜ ਪ੍ਰਤੀਸ਼ਤ ਫੂਸ ਆਇਆ, ਅਤੇ ਡਿੱਗੀ ਹੋਈ ਕਣਕ ਦੇ ਵਿੱਚੋਂ ਇਕਾਹਠ ਪ੍ਰਤੀਸ਼ਤ ਦਾਣੇ ਅਤੇ ਉਨਤਾਲੀ ਪ੍ਰਤੀਸ਼ਤ ਫੂਸ ਆਇਆ।
ਹੀ ਚਰਚਾ ਕਰਾਂਗੇ, ਯਾਨੀ ਕਿ ਡਿੱਗੀ ਹੋਈ ਫਸਲ ਦਾ ਕਿੰਨਾ ਨੁਕਸਾਨ ਹੁੰਦਾ, ਉਹਦੇ ਸੰਬੰਧ ਦੇ ਵਿੱਚ ਕੀਤੀ ਗਈ ਮੇਰੀ
ਤਾਂ ਇਹਨਾਂ ਅੰਕੜਿਆਂ ਦੇ ਵਿੱਚੋਂ ਇਹ ਪਤਾ ਲੱਗਦਾ ਬਈ ਦਾਣਿਆਂ ਦਾ ਵਜ਼ਨ ਖੜ੍ਹੀ ਕਣਕ ਦੇ ਵਿੱਚ ਵੱਧ ਹੈ ਅਤੇ ਡਿੱਗੀ ਹੋਈ ਜਾਂ ਟੇਢੀ ਕਣਕ ਦੇ ਵਿੱਚ ਫੂਸ ਦੇ ਬੱਲੀ ਵਿਚਲੇ ਫੂਸ ਦਾ ਵਜ਼ਨ ਹੈ ਜਿਹੜਾ ਉਹ ਵੱਧ ਜਾਂਦਾ, ਜਿਸ ਕਰਕੇ ਆਪਣੀ ਕਣਕ ਦਾ ਝਾੜ, ਜਾਣੀ ਕਿ ਉਹਦਾ ਵਜ਼ਨ ਹੈ ਜਿਹੜਾ ਉਹ ਐਟ the and ਉਹ ਖੜ੍ਹੀ ਕਣਕ ਦਾ ਵੱਧ ਆਉਂਦਾ ਅਤੇ ਉਦੋਂ ਬਾਅਦ ਡਿ ਟੇਢੀ ਕਣਕ ਦਾ ਅਤੇ ਡਿੱਗੀ ਕਣਕ ਦਾ ਘੱਟ ਆਉਂਦਾ।
ਚਰਚਾ ਕਰਾਂਗੇ, ਯਾਨੀ ਕਿ ਡਿੱਗੀ ਹੋਈ ਫਸਲ ਦਾ ਕਿੰਨਾ ਨੁਕਸਾਨ ਹੁੰਦਾ, ਉਹਦੇ ਸੰਬੰਧ ਦੇ ਵਿੱਚ ਕੀਤੀ ਗਈ ਮੇਰੀ।
ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।